ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹਲਾ ٩ਵਾਂ। ਸਾਧੋ ਗੋਬਿੰਦ ਕੇ ਗੁਨ ਗਾਵਉ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵਉ। ਰਹਾਉ। ਪਤਿਤ ਪੁਨੀਤ ਦੀਨ ਬੰਧ ਹਰਿ ਸ਼ਰਨ ਤਾਹੇ ਤੁਮ ਆਵਉ। ਗਜ ਕੋ ਤ੍ਰਾਸ ਮਿਟਿਓ ਜਿਹ ਸਿਮਰਿਤ ਤੁਮ ਕਾਹੇ ਬਿਸਰਾਵਉ। ਤਜ ਅਭਿਮਾਨ ਮੋਹ ਮਾਇਆ ਫੁਨ ਭਜਨ ਰਾਮ ਚਿਤ ਲਾਵਉ। ਨਾਨਕ ਕਹਤ ਮੁਕਤ ਪੰਥ ਏ, ਗੁਰਮੁਖ ਹੋਏ ਤੁਮ ਪਾਵੋ। ਨਾਨਕ ਕਹਤ ਮੁਕਤ ਪੰਥ ਏ, ਗੁਰਮੁਖ ਹੋਏ ਤੁਮ ਪਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ ਤੋਂ ਉਚਰਿਤ ਹੋਇਆ ਗਉੜੀ ਰਾਗ ਅੰਦਰ ਸੁਭਾਇਮਾਨ ਇਹ ਪੰਜਵਾਂ ਸ਼ਬਦ ਆਪਾਂ ਪਾਠ ਦੇ ਰੂਪ ਵਿੱਚ ਸੁਣਿਆ ਹੈ। ਗੁਰੂ ਸਾਹਿਬ ਨੇ ਇਸ ਸ਼ਬਦ ਦੇ ਦੁਆਰਾ ਸਾਡੇ ਉੱਤੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਤੇ ਸਾਨੂੰ ਦੱਸਿਆ ਹੈ ਕਿ ਅਸੀਂ ਆਪਣੇ ਜੀਵਨ ਨੂੰ ਸਫਲਾ ਕਿਵੇਂ ਕਰ ਸਕਦੇ ਹਾਂ, ਸਾਨੂੰ ਮੋਕਸ਼ ਦੀ ਪ੍ਰਾਪਤੀ ਕਿਸ ਤਰ੍ਹਾਂ ਹੋ ਸਕਦੀ ਹੈ। ਸਤਿਗੁਰੂ ਰਹਾਉ ਦੇ ਬੰਦ ਵਿੱਚ ਕਿਰਪਾ ਕਰਕੇ ਆਖਦੇ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ। ਸਾਧੋ ਭਾਵ ਸਤਸੰਗੀਓ, ਜੋ ਇਸ ਬਾਣੀ ਨੂੰ ਪੜ੍ਹ ਰਿਹਾ ਹੈ, ਸੁਣ ਰਿਹਾ ਹੈ, ਮਹਾਰਾਜ ਸਭ ਨੂੰ ਸੰਬੋਧਨ ਕਰ ਰਹੇ ਹੈ, ਜੋ ਆਪਣੇ ਜੀਵਨ ਨੂੰ ਸਵਾਰਨ ਦੀ ਲਾਲਸਾ ਰੱਖਦਾ ਹੈ। ਗੋਬਿੰਦ ਕੇ ਗੁਣ ਗਾਵੋ। ਗੋਬਿੰਦ ਤੋਂ ਭਾਵ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ। ਕਹਿਣ ਲੱਗੇ ਉਹਦੇ ਗੁਣਾਂ ਨੂੰ ਗਾਓ। ਸਾਡੇ ਜੀਵਨ ਦਾ ਮਨੋਰਥ ਪਰਮੇਸ਼ਰ ਦੀ ਪ੍ਰਾਪਤੀ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਇਸ ਗੱਲ ਦੇ ਉੱਤੇ ਡਿਪੈਂਡ ਕਰਦੀ ਹੈ ਵੀ ਜੋ ਚੀਜ਼ ਪਰਮੇਸ਼ਰ ਨੂੰ ਪਸੰਦ ਹੈ, ਕੀ ਉਹ ਸਾਡੇ ਜੀਵਨ ਦੇ ਵਿੱਚ ਮੌਜੂਦ ਹੈ? ਜਿਵੇਂ ਦੁਨਿਆਵੀ ਤਲ ਦੇ ਉੱਤੇ ਵੀ ਆਪਾਂ ਦੇਖਦੇ ਹਾਂ, ਕਿ ਕਿਸੇ ਦੇ ਅਸੀਂ ਬਹੁਤੇ ਨੇੜੇ ਹੁੰਨੇ ਆ ਤੇ ਕਿਸੇ ਤੋਂ ਬਹੁਤੇ ਦੂਰ ਹੁੰਨੇ ਆ, ਜਾਂ ਕੋਈ ਸਾਡੇ ਬਹੁਤ ਨੇੜੇ ਹੁੰਦਾ ਹੈ ਜਾਂ ਸਾਡੇ ਤੋਂ ਅਸੀਂ ਕਿਸੇ ਨੂੰ ਦੂਰ ਵੀ ਕਰ ਦਿੰਨੇ ਆ। ਉਹਦਾ ਕਾਰਨ ਬਸ ਇੰਨਾ ਕੁ ਹੈ ਕਿ ਜੋ ਸਾਨੂੰ ਪਸੰਦ ਸੀ ਉਹਦੇ ਵਿੱਚ ਹੈਗਾ, ਇਸ ਲਈ ਉਹ ਸਾਡੇ ਨੇੜੇ ਹੈ। ਜੋ ਸਾਨੂੰ ਬਿਲਕੁਲ ਵੀ ਪਸੰਦ ਨਹੀਂ, ਜਦੋਂ ਅਸੀਂ ਉਹ ਚੀਜ਼ ਉਹਦੇ ਵਿੱਚ ਦੇਖਦੇ ਹਾਂ ਤੇ ਕਈ ਵਾਰੀ ਅਸੀਂ ਉਹਦੇ ਨਾਲੋਂ ਆਪਣੀ ਸਾਂਝ ਤੋੜ ਲੈਂਦੇ ਹਾਂ। ਹੁਣ ਸਵਾਲ ਪੈਦਾ ਇਹ ਹੁੰਦਾ ਵੀ ਰੱਬ ਜੀ ਨੂੰ ਕੀ ਪਸੰਦ ਹੈ, ਤਾਂ ਕਿ ਅਸੀਂ ਉਹਦੇ ਨੇੜੇ ਹੋ ਸਕੀਏ, ਉਹਦੇ ਅੰਦਰ ਅਭੇਦ ਹੋ ਸਕੀਏ, ਉਹਦੇ ਨਾਲ ਇੱਕ ਮਿੱਕ ਹੋ ਸਕੀਏ। ਤੇ ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਗੁਰੂ ਸਾਹਿਬ ਸਾਡੇ ਉੱਤੇ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ, ਰਹਿਮਤ ਕਰਦੇ ਆ ਤੇ ਸਾਨੂੰ ਸਮਝਾਉਂਦੇ ਆ। ਮਹਾਰਾਜ ਕਹਿੰਦੇ, ਹਰ ਕੇ ਗੁਣ ਹਰ ਭਾਵਦੇ। ਰੱਬ ਜੀ ਨੂੰ ਆਪਣੇ ਗੁਣ ਚੰਗੇ ਲੱਗਦੇ ਆ। ਇਹ ਸਭ ਤੋਂ ਮਹੱਤਵਪੂਰਨ ਚੀਜ਼ ਹੈਗੀ ਆ। ਗੁਰੂ ਮਹਾਰਾਜ ਜਦੋਂ ਸੰਸਾਰ ਨੂੰ ਸਿੱਧੇ ਮਾਰਗ ਦੇ ਉੱਤੇ ਪਾਉਣ ਲਈ ਟੁਰੇ ਤੇ ਮਹਾਰਾਜ ਨੇ ਹਰ ਇੱਕ ਨੂੰ ਇਹੀਓ ਗੱਲ ਸਮਝਾਈ ਵੀ ਤੇਰੇ ਵਿੱਚ ਨਾ ਆਹ ਕਮੀਆਂ ਨੇ ਤੇ ਇਹਨਾਂ ਨੂੰ ਦੂਰ ਕਰ ਲੈ। ਚਾਹੇ ਉਹ ਧਾਰਮਿਕ ਆਗੂ ਸਨ, ਰਾਜਸੀ ਆਗੂ ਸਨ, ਚਾਹੇ ਉਹ ਆਮ ਜੀਵਨ ਜੀਣ ਵਾਲੇ ਲੋਕ ਸਨ, ਮਹਾਰਾਜ ਨੇ ਸਾਰਿਆਂ ਨੂੰ ਦੱਸਿਆ ਕਿ ਆਹ ਚੀਜ਼ਾਂ ਨੂੰ ਛੱਡੋ ਤੇ ਆਹ ਚੀਜ਼ਾਂ ਨੂੰ ਅਪਣਾਓ, ਜੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈਗਾ। ਪਰਮੇਸ਼ਰ ਦੇ ਗੁਣ ਸਾਡੇ ਜੀਵਨ ਦਾ ਸ਼ਿੰਗਾਰ ਬਣਨੇ ਚਾਹੀਦੇ ਆ ਜੀ। ਜਿਵੇਂ ਇੱਕ ਇਸਤਰੀ ਸੋਹਣਾ ਸ਼ਿੰਗਾਰ ਕਰਕੇ ਆਪਣੇ ਪ੍ਰੀਤਮ ਨੂੰ ਰਿਝਾਉਂਦੀ ਹੈ, ਬਿਲਕੁਲ ਇਸੇ ਤਰ੍ਹਾਂ ਅਸੀਂ ਰੱਬੀ ਗੁਣਾਂ ਦਾ ਸ਼ਿੰਗਾਰ ਕਰਕੇ ਅਕਾਲ ਪੁਰਖ ਜੀ ਨੂੰ ਰਿਝਾਉਣਾ ਹੈ। ਸਤ, ਸੰਤੋਖ, ਦਇਆ, ਧਰਮ, ਇਹਦਾ ਸ਼ਿੰਗਾਰ ਕਰਨਾ ਹੈ ਜੀ। ਇਹ ਸਾਡੇ ਜੀਵਨ ਦੇ ਵਿੱਚ ਹੋਣੇ ਚਾਹੀਦੇ ਆ, ਸਾਡੀ ਪ੍ਰੈਕਟਿਸ ਦੇ ਵਿੱਚੋਂ ਪ੍ਰਗਟ ਹੋਣੇ ਚਾਹੀਦੇ ਆ। ਹੁਣ ਤੇ ਕਈ ਵਾਰੀ ਸੱਚ ਬੋਲਣਾ ਹੋਵੇ, ਹੁਣ ਸੱਚ ਰੱਬ ਜੀ ਦਾ ਗੁਣ ਹੈ, ਬਹੁਤ ਬੇਸ਼ਕੀਮਤੀ ਗੁਣ ਹੈ ਜੀ। ਪਰ ਹੁਣ ਜੇ ਕਈ ਵਾਰੀ ਆਪਾਂ ਨੂੰ ਸੱਚ ਬੋਲਣਾ ਵੀ ਪਵੇ ਨਾ, ਤੇ ਆਪਾਂ ਪਹਿਲਾਂ ਸੋਚਦੇ ਹਾਂ ਕਿੰਨਾ ਕੁ ਬੋਲਿਆ ਜਾਏ, ਕਦੋਂ ਬੋਲਿਆ ਜਾਏ, ਹਨਾ, ਕਿੱਥੇ ਬੋਲਿਆ ਜਾਏ, ਜਾਂ ਬੋਲਿਆ ਵੀ ਜਾਵੇ ਜਾਂ ਨਾ ਬੋਲਿਆ ਜਾਏ। ਹੁਣ ਤੇ ਸਾਨੂੰ ਬੜਾ ਕੁਝ ਸੋਚਣਾ ਪੈਂਦਾ, ਕੋਈ ਨਾਰਾਜ਼ ਨਾ ਹੋ ਜਾਏ, ਕੋਈ ਗੁੱਸੇ ਨਾ ਹੋ ਜਾਏ, ਕਿਸੇ ਨਾਲ ਮੇਰੀ ਸਾਂਝ ਨਾ ਟੁੱਟ ਜਾਏ, ਸਿਰਫ ਸੱਚ ਬੋਲਣ ਦੇ ਕਰਕੇ।
ਤੇ ਜਦੋਂ ਅਸੀਂ ਇਹ ਮਹਿਸੂਸ ਕਰ ਲਿਆ ਨਾ ਕਿ ਮੈਂ ਰੱਬ ਜੀ ਦੇ ਗੁਣ ਗਾਉਣੇ ਆ, ਉਦੋਂ ਫਿਰ ਸਾਨੂੰ ਸੋਚਣਾ ਨਹੀਂ ਪਏਗਾ। ਉਦੋਂ ਤੇ ਸਮਝ ਲੱਗ ਜਾਣੀ ਆ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ। ਵੀ ਜੋ ਗੁਰੂ ਮਾਰਗ ਦੱਸ ਰਿਹਾ ਹੈ ਨਾ, ਮੈਂ ਬਸ ਉਹਦੇ ਉੱਤੇ ਤੁਰਨਾ ਹੈ। ਮੈਂ ਆਪਣੇ ਜੀਵਨ ਦੇ ਵਿੱਚ ਗੁਣਾਂ ਨੂੰ ਅੰਗੀਕਾਰ ਕਰਨਾ ਹੈ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚਲੀਐ। ਔਗਣ ਨਹੀਂ ਇਕੱਠਾ ਕਰਨਾ। ਉਹ ਔਗਣ ਚਾਹੇ ਮੇਰੇ ਮਾਂ-ਬਾਪ ਦੇਣ, ਚਾਹੇ ਮੇਰਾ ਕੋਈ ਦੋਸਤ ਮਿੱਤਰ ਦੇਵੇ, ਮੇਰਾ ਜੀਵਨ ਸਾਥੀ ਦੇਵੇ, ਮੇਰੇ ਬੱਚੇ ਕੋਸ਼ਿਸ਼ ਕਰਨ ਮੈਨੂੰ ਕੋਈ ਔਗਣ ਦੇਣ ਦੀ, ਉਹਦੇ ਵਿੱਚ ਸਾਂਝੀਵਾਲ ਬਣਾਉਣ ਦੀ, ਮੈਂ ਉਸ ਔਗਣ ਦਾ ਭਾਗੀਦਾਰ ਨਹੀਂ ਜੇ ਬਣਨਾ ਗਾ। ਪਰ ਇੰਨਾ ਵੀ ਜ਼ਰੂਰ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਤੋਂ ਵੀ ਕੰਨੀ ਨਹੀਂ ਜੇ ਕਤਰਾਉਣੀ। ਤੇ ਸਤਿਗੁਰੂ ਸਾਨੂੰ ਇਹੀਓ ਗੱਲ ਸਮਝਾ ਰਹੇ ਆ, ਹਰ ਕੇ ਗੁਣ ਹਰ ਭਾਵਦੇ। ਰੱਬ ਜੀ ਨੂੰ ਆਪਣੇ ਗੁਣ ਚੰਗੇ ਲੱਗਦੇ ਆ ਜੀ। ਤੇ ਹੁਣ ਮਿਲਣਗੇ ਕਿੱਥੋਂ? ਇਹਨਾਂ ਦੀ ਪ੍ਰਾਪਤੀ ਕਿੱਥੋਂ ਹੋਊਗੀ? ਤੇ ਮਹਾਰਾਜ ਨੇ ਦੱਸਿਆ, ਗੁਰੂ ਤੇ ਪਾਏ। ਗੁਰੂ ਦੇ ਪਾਸੋਂ ਇਹ ਗੁਣ ਸਾਨੂੰ ਪ੍ਰਾਪਤ ਹੋਣਗੇ ਜੀ। ਆਪਾਂ ਰੋਜ਼ ਜਦੋਂ ਸੋ ਦਰ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ ਨਾ, ਤੇ ਅਖੀਰ ਦੇ ਉੱਤੇ ਆ ਕੇ ਜਦੋਂ ਆਪਾਂ ਮੁੰਦਾਵਣੀ ਨੂੰ ਪੜ੍ਹਦੇ ਹਾਂ, ਤੇ ਸੱਚੇ ਪਾਤਸ਼ਾਹ ਉਹਦੇ 'ਚ ਕਿਰਪਾ ਕਰਦੇ ਆ, ਕਹਿੰਦੇ ਇਹ ਜਿਹੜਾ ਮੈਂ ਬਾਣੀ ਰੂਪੀ ਥਾਲ ਤੇਰੇ ਸਾਹਮਣੇ ਪਰੋਸ ਦਿੱਤਾ ਹੈ ਨਾ, ਤੈਨੂੰ ਪਤਾ ਮੈਂ ਇਹਦੇ ਅੰਦਰ ਕੀ ਪਾਇਆ? ਸਤ ਸੰਤੋਖ ਇਹਦੇ ਵਿੱਚ ਮੈਂ ਸਜਾ ਦਿੱਤਾ ਹੈ। ਇੱਕ ਮੈਂ ਇਹਦੇ ਅੰਦਰ ਨਾਮ ਪਾ ਦਿੱਤਾ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭ ਸਾਰੋ। ਤੇ ਨਾਲ ਹੀ ਮਹਾਰਾਜ ਨੇ ਇਹ ਗੱਲ ਵੀ ਸਪਸ਼ਟ ਕੀਤੀ, ਜੇ ਕੋ ਖਾਵੈ। ਹੁਣ ਸਭ ਤੋਂ ਪਹਿਲੀ ਸ਼ਰਤ ਇਹ ਹੈ ਕਿ ਇਹਨੂੰ ਖਾਣਾ ਪਏਗਾ, ਇਹਨੂੰ ਖਾਣਾ ਪਏਗਾ। ਦੁਨਿਆਵੀ ਭੋਜਨ ਵੀ ਨਾ ਖਾਣਾ ਆਵੇ ਨਾ, ਤੇ ਬੰਦਾ ਉਹਦਾ ਵੀ ਸਹੀ ਲਾਹਾ ਨਹੀਂ ਜੇ ਖੱਟ ਸਕਦਾ ਗਾ। ਇਹ ਤੇ ਇੱਕ ਅਧਿਆਤਮਿਕ ਭੋਜਨ ਹੈ, ਇਹ ਤੇ ਮਨ ਦਾ ਭੋਜਨ ਹੈ। ਜੇ ਇਹ ਖਾਣ ਦਾ ਵੱਲ ਨਾ ਹੋਇਆ, ਇਹਦੇ ਵਿੱਚੋਂ ਲਾਹਾ ਕਿਵੇਂ ਖੱਟਾਂਗੇ ਆਪਾਂ? ਆਪਾਂ ਦੁਨਿਆਵੀ ਭੋਜਨ ਦੇ ਪ੍ਰਤੀ ਕਿੰਨੇ ਪੰਚੁਅਲ ਹੁੰਦੇ ਆ ਜੀ, ਬੰਦੇ ਕਿੰਨੇ ਕੌਨਸ਼ੀਅਸ ਨੇ, ਉਧਰਲੇ ਪਾਸੇ ਤੋਂ ਸੁਚੇਤ ਨੇ, ਕਿਹੜੀ ਚੀਜ਼ ਖਾਣੀ ਚਾਹੀਦੀ, ਕਿਹੜੀ ਨਹੀਂ ਖਾਣੀ, ਕਿੰਨੇ ਵਜੇ ਖਾਣੀ ਹੈ, ਉਹ ਸਾਰੇ ਪ੍ਰਤੀ ਅਸੀਂ ਬੜੇ ਸੁਚੇਤ ਹਾਂ। ਪਰ ਜਦੋਂ ਅਧਿਆਤਮਿਕ ਭੋਜਨ ਦੀ ਗੱਲ ਆਉਂਦੀ ਹੈ ਨਾ, ਉਦੋਂ ਸਾਨੂੰ ਲੱਗਦਾ ਅੰਮ੍ਰਿਤ ਵੇਲੇ ਕੌਣ ਉੱਠੇਗਾ ਜੀ, ਨਿਤਨੇਮ ਕੌਣ ਕਰੇਗਾ, ਇੰਨਾ ਨਿਤਨੇਮ ਕੌਣ ਕਰੇਗਾ ਜੀ? ਉਦੋਂ ਅਸੀਂ ਕਈ ਤਰ੍ਹਾਂ ਦੇ ਸਵਾਲਾਂ ਜਵਾਬਾਂ ਦੇ ਵਿੱਚ ਪੈ ਜਾਂਦੇ ਹਾਂ ਵੀ ਮੇਰੇ ਕੋਲ ਤੇ ਟਾਈਮ ਹੀ ਨਹੀਂ ਗਾ।
ਸਰੀਰ ਦੇ ਭੋਜਨ ਪ੍ਰਤੀ ਸੁਚੇਤ ਆ, ਮਨ ਦੇ ਭੋਜਨ ਪ੍ਰਤੀ ਨਹੀਂ। ਹੁਣ ਮਹਾਰਾਜ ਤੇ ਦੱਸ ਰਹੇ ਆ, ਜੇ ਕੋ ਖਾਵੈ, ਫਿਰ ਇਕੱਲਾ ਖਾਣ ਦੀ ਗੱਲ ਨਹੀਂ, ਜੇ ਕੋ ਭੁੰਚੈ। ਖਾਧਾ ਹੋਇਆ ਭੋਜਨ ਹੈ ਜਿਹੜਾ ਬਾਹਰੀ, ਉਹ ਸਰੀਰ ਨੂੰ ਐਨਰਜੀ ਦਿੰਦਾ, ਤਾਕਤ ਦਿੰਦਾ ਹੈ ਜੀ, ਖੂਨ ਬਣਾਉਂਦਾ ਹੈ ਜੀ, ਉਹਦੇ ਨਾਲ ਸਰੀਰ ਚੱਲਦਾ ਹੈ ਜੀ। ਤੇ ਜੇ ਭੋਜਨ ਪਚੇ ਹੀ ਨਾ, ਤੇ ਸਰੀਰ ਹੈ ਜਿਹੜਾ ਉਹ ਨਿਢਾਲ ਹੋ ਜਾਏਗਾ, ਰੋਗੀ ਹੋ ਜਾਏਗਾ। ਬਿਲਕੁਲ ਇਸੇ ਤਰ੍ਹਾਂ ਇਹ ਜਿਹੜਾ ਅਧਿਆਤਮਿਕ ਭੋਜਨ ਵੀ ਸਾਨੂੰ ਮਿਲਿਆ ਹੈ ਨਾ, ਖਾ ਤੇ ਲਿਆ, ਪਰ ਇਹ ਵੀ ਤੇ ਦੇਖਣਾ ਪਏਗਾ ਨਾ ਵੀ ਇਸ ਨੂੰ ਪਚਾ ਵੀ ਰਹੇ ਹਾਂ ਕਿ ਨਹੀਂ ਪਚਾ ਰਹੇ, ਇਹਦੇ ਤੋਂ ਤਾਕਤ ਹਾਸਲ ਕਰ ਰਹੇ ਹਾਂ ਕਿ ਨਹੀਂ ਕਰ ਰਹੇ। ਤੇ ਮਹਾਰਾਜ ਦੱਸਦੇ ਆ, ਜਦੋਂ ਨਿਰਬਲ ਹੋ ਜਾਂਦੇ ਆ, ਉਦੋਂ ਫਿਰ ਰੋਗ ਸਾਡੇ ਉੱਤੇ ਹਾਵੀ ਹੋ ਜਾਂਦੇ ਆ। ਤਨ ਦੀ ਵੀ ਜਿਹੜੀ ਪ੍ਰਕਿਰਿਆ ਨਾ, ਮਨ ਦੀ ਵੀ ਉਹੀ ਹੈ। ਬਲ ਛੁੱਟ ਕੇ ਉਹ ਬੰਧਨ ਪਰੇ। ਜਦੋਂ ਹੀ ਨਿਰਬਲ ਹੋਏ, ਮਨ ਕਮਜ਼ੋਰ ਪਿਆ, ਮਾਇਆ ਦੇ ਸਾਰੇ ਰੋਗ ਆ ਕੇ ਇਹਨੂੰ ਚੁੰਬੜ ਜਾਂਦੇ ਆ। ਇਸੇ ਲਈ ਸਤਿਗੁਰੂ ਸਾਨੂੰ ਸਮਝਾ ਰਹੇ। ਮਹਾਰਾਜ ਕਹਿੰਦੇ ਇਹ ਗੁਣ ਆਪਣੇ ਜੀਵਨ ਵਿੱਚ ਲੈ ਕੇ ਜਾ। ਇਹ ਜਿਹੜੀ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਇਹਦਾ ਨੇਮ ਹੈ ਮਨ ਬਚ ਕਰਮ ਪ੍ਰਭ ਏਕ ਧਿਆਏ। ਮਨ ਬਚਨ ਤੇ ਕਰਮ ਦੀ ਇੱਕ ਸੁਰਤਾ ਸਾਨੂੰ ਕਰਨੀ ਪਏਗੀ। ਅਸੀਂ ਛੋਟਾ ਜਿਹਾ ਉੱਦਮ ਕਰ ਸਕਦੇ ਹਾਂ ਅਰਦਾਸ ਦਾ, ਬਖਸ਼ਿਸ਼ ਗੁਰੂ ਨੇ ਕਰਨੀ ਹੈ ਜੀ, ਰਹਿਮਤ ਗੁਰੂ ਨੇ ਕਰਨੀ ਹੈ ਜੀ। ਤੇ ਇਸੇ ਲਈ ਸਤਿਗੁਰੂ ਸਾਡੀ ਅਗਵਾਈ ਕਰਦੇ ਨੇ, ਸਾਨੂੰ ਸਮਝਾਉਂਦੇ ਨੇ ਕਿ ਆਪਣੇ ਜੀਵਨ ਦੇ ਵਿੱਚ ਗੁਣਾਂ ਨੂੰ ਅੰਗੀਕਾਰ ਕਰ। ਬਸ ਸਾਨੂੰ ਇਹੀ ਦੇਖਣਾ ਚਾਹੀਦਾ ਕਿ ਰੱਬ ਜੀ ਦਾ ਵਿਸਰਨਾ ਹੈ ਕੀ ਹੈ। ਮਹਾਰਾਜ ਨੇ ਸਮਝਾਇਆ, ਬਹੁਤ ਸੌਖਾ ਹੈ, ਹਰ ਬਿਸਰਤ ਤੇਰੇ ਗੁਣ ਗਲਿਆ। ਮੇਰੇ ਅੰਦਰ ਨਫ਼ਰਤ ਵਧਣੀ ਸ਼ੁਰੂ ਹੋ ਜਾਏਗੀ, ਈਰਖਾ ਵਧਣੀ ਸ਼ੁਰੂ ਹੋ ਜਾਏਗੀ, ਸਟ੍ਰੈਸ ਵਧਣੀ ਸ਼ੁਰੂ ਹੋ ਜਾਏਗੀ, ਹਉਮੈ ਵਧਣੀ ਸ਼ੁਰੂ ਹੋ ਜਾਏਗੀ, ਮੇਰੇ ਅੰਦਰ ਲਾਲਚ ਬਹੁਤ ਵੱਧ ਜਾਏਗਾ। ਇਹ ਚੀਜ਼ਾਂ ਮੇਰੇ ਆਸੇ-ਪਾਸੇ ਘੇਰਾ ਕੱਤ ਲੈਣਗੀਆਂ। ਸੌਖਾ ਜਿਹਾ ਪੈਮਾਨਾ ਹੈ ਕਿ ਮੈਨੂੰ ਵਾਹਿਗੁਰੂ ਜੀ ਵਿਸਰ ਗਏ ਆ, ਮੈਨੂੰ ਪਰਮੇਸ਼ਰ ਜੀ ਵਿਸਰ ਗਏ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ ਆ। ਫਿਰ ਬੰਦੇ ਦਾ ਜੀਵਨ ਰੋਗੀ ਹੋ ਜਾਂਦਾ, ਆਤਮਿਕ ਤਲ ਉੱਤੇ ਵੀ ਤੇ ਸਰੀਰਕ ਤਲ ਉੱਤੇ ਵੀ। ਇਸੇ ਲਈ ਸਤਿਗੁਰੂ ਸਾਨੂੰ ਸੁਚੇਤ ਕਰ ਰਹੇ ਆ, ਸਾਨੂੰ ਸਮਝਾ ਰਹੇ ਆ, ਸਾਰਿਆਂ ਨੂੰ ਦੱਸ ਰਹੇ ਆ। ਮਹਾਰਾਜ ਕਹਿੰਦੇ ਮੈਨੂੰ ਕੋਈ ਮਤਲਬ ਨਹੀਂ ਸਾਹਮਣੇ ਵਾਲਾ ਕਿਸ ਦੀਨ ਮਜ਼ਹਬ ਦੇ ਵਿੱਚ ਬੈਠਾ ਹੋਇਆ, ਮੈਂ ਚਾਹੁੰਦਾ ਉਹਦਾ ਭਲਾ ਹੋ ਜਾਏ। ਸਾਧੋ ਗੋਬਿੰਦ ਕੇ ਗੁਣ ਗਾਵੋ, ਰੱਬ ਜੀ ਦੇ ਗੁਣ ਗਾਓ, ਪਰਮੇਸ਼ਰ ਜੀ ਦੇ ਗੁਣ ਗਾਓ। ਬਾਣੀ ਨੂੰ ਪਹਿਲਾਂ ਮੁਖ ਤੋਂ ਸੰਭਾਲੀਏ।
ਉਹਦੇ ਵਿੱਚ ਮਨ ਲਾਈਏ ਤੇ ਫਿਰ ਉਹਨੂੰ ਕਰਮ ਤੋਂ ਸੰਭਾਲੀਏ। ਗੁਰਬਾਣੀ ਸਾਡੇ ਕਰਮਾਂ ਵਿੱਚੋਂ ਪ੍ਰਗਟ ਹੋਵੇ ਜੀ। ਪਰ ਪਾਤਸ਼ਾਹ ਕਹਿੰਦੇ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵਉ। ਕਹਿੰਦੇ ਜਿਹੜਾ ਮਨੁੱਖਾ ਸਰੀਰ ਹੈ ਨਾ, ਇਹ ਬੜਾ ਬੇਸ਼ਕੀਮਤੀ ਹੈਗਾ ਹੈ ਜੀ, ਇਹਦੀ ਕੀਮਤ ਕੋਈ ਨਹੀਂ ਜੀ, ਹਕੀਕਤ ਹੈ। ਕਈ ਵਾਰੀ ਬੰਦੇ ਦੁਨਿਆਵੀ ਪਦਾਰਥਾਂ ਦੇ ਤਲ ਦੇ ਉੱਤੇ ਨਾ ਸੋਚਣ ਲੱਗ ਜਾਂਦੇ ਆ ਵੀ ਮੈਨੂੰ ਰੱਬ ਨੇ ਕੀ ਦਿੱਤਾ ਹੈ ਜੀ। ਸੱਚੀ ਗੱਲ ਹੈ, ਸਾਰੀ ਦੁਨੀਆ ਦਾ ਧਨ ਹੋਵੇ ਤੇ ਸਰੀਰ ਹੋਵੇ ਰੋਗੀ, ਬੰਦਾ ਖੁਸ਼ ਰਹਿ ਲਏਗਾ ਕਿਤੇ? ਇਹ ਤੇ ਸਮਝਣਾ ਪੈਣਾ ਕਿ ਵਾਹਿਗੁਰੂ ਨੇ ਮੇਰੇ ਉੱਤੇ ਕਿੱਡੀ ਕਿਰਪਾ ਕੀਤੀ, ਇਹਨਾਂ ਦੋਨਾਂ ਅੱਖਾਂ ਨਾਲ ਸਾਰੇ ਸੰਸਾਰ ਨੂੰ ਤੱਕ ਰਿਹਾ, ਦੋਨਾਂ ਕੰਨਾਂ ਨਾਲ ਸੁਣ ਰਿਹਾ ਹੈਗਾ, ਆਪਣੇ ਲੱਤਾਂ ਨਾਲ ਪੈਰਾਂ ਨਾਲ ਚੱਲ ਕੇ ਜਾਣਾ ਜਿੱਥੇ ਵੀ ਜਾਣਾ ਹੋਵੇ ਕਿਸੇ ਨੂੰ ਮਿਲਣ ਲਈ, ਹੱਥ ਪੈਰ ਮੇਰੇ ਸਲਾਮਤ ਨੇ, ਸੋਹਣਾ ਪਰਿਵਾਰ ਦੇ ਦਿੱਤਾ। ਸੈਟਿਸਫੈਕਸ਼ਨ ਲੈ ਕੇ ਆਉਣੀ ਪਏਗੀ, ਸੰਤੁਸ਼ਟੀ ਲੈ ਕੇ ਆਉਣੀ ਪਏਗੀ। ਇਸੇ ਲਈ ਗੁਰੂ ਸਾਹਿਬ ਕਿਰਪਾ ਕਰ ਰਹੇ ਆ ਕਿ ਤੈਨੂੰ ਵਿਅਰਥ ਕਾਹਤੋਂ ਗਵਾ ਰਿਹਾ ਜੀ, ਨਹੀਂ ਗਵਾਉਣਾ ਚਾਹੀਦਾ ਤੈਨੂੰ ਇਹਨੂੰ ਵਿਅਰਥ। ਮਹਾਰਾਜ ਦੱਸਦੇ ਆ, ਮੈਂ ਤੇਰੇ ਜੀਵਨ ਵੱਲ ਵੇਖਦਾ ਤੇ ਕਿਵੇਂ ਅਜਾਈਂ ਜਾ ਰਿਹਾ ਹੈ ਜੀ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਜੀ ਰਿਹਾ ਖਾਣ ਲਈ, ਖਾ ਰਿਹਾ ਜੀਣ ਲਈ, ਬਸ ਇਸੇ ਤਰ੍ਹਾਂ ਕੰਟੀਨਿਊਟੀ ਬਣੀ ਹੋਈ ਹੈ, ਕੁਛ ਕਰ ਹੀ ਨਹੀਂ ਰਿਹਾ ਹੋਰ। ਆਪਣੇ ਪਰਿਵਾਰ ਲਈ ਤੇ ਪਸ਼ੂ ਵੀ ਕਰਦਾ ਹੈ ਜੀ, ਅਸੀਂ ਪਸ਼ੂ ਨਾਲੋਂ ਸ੍ਰੇਸ਼ਟ ਕਿਵੇਂ ਹੋ ਗਏ ਫਿਰ? ਗੁਰੂ ਸਾਹਿਬ ਨੇ ਦੱਸਿਆ ਹੈ, ਤੇਰੀਆਂ ਕੋਈ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਨਿਭਾ, ਆਪਣੇ ਰੋਲ ਨੂੰ ਠੀਕ ਕਰ ਜੇ। ਇਸ ਲਈ ਸਤਿਗੁਰੂ ਕਹਿ ਰਹੇ ਆ, ਆਪਣੇ ਜੀਵਨ ਨੂੰ ਵਿਅਰਥ ਨਾ ਗਵਾ, ਵਿਅਰਥ ਨਾ ਗਵਾ, ਮਾਇਆ ਦੇ ਵਿੱਚ ਪੈ ਕੇ ਵਿਅਰਥ ਨਾ ਗਵਾ। ਇਹ ਅਜਾਈਂ ਜਾ ਰਿਹਾ, ਅਜੇ ਵੀ ਸਮਝ ਜਾ। ਪਰਮੇਸ਼ਰ ਕੈਸਾ ਹੈ? ਪਤਿਤ ਪੁਨੀਤ, ਇਹ ਉਹਦਾ ਨਾਮ ਵੀ ਹੈ। ਪਤਿਤ ਦਾ ਮਤਲਬ ਹੀ ਇਹ ਹੈ, ਉਹ ਮਨੁੱਖ ਜਿਹਦੇ ਅੰਦਰੋਂ ਮਨੁੱਖਤਾ ਖਤਮ ਹੋ ਗਈ, ਉਹ ਪਤਿਤ ਹੋ ਗਿਆ ਜੀ, ਉਹ ਥੱਲੇ ਡਿੱਗ ਪਿਆ ਫਿਰ। ਕਰਤੂਤ ਪਸ਼ੂ ਕੀ ਮਾਨਸ ਜਾਤ। ਮਹਾਰਾਜ ਕਹਿੰਦੇ ਦੇਖਣ ਨੂੰ ਸਿਰਫ ਮਨੁੱਖ ਲੱਗਦਾ, ਪਰ ਕਰਤੂਤ ਪਸ਼ੂਆਂ ਵਰਗੀ ਹੈ। ਹੁਣ ਜਿਹੜਾ ਬੰਦਾ ਲਾਲਚ, ਮਹਾਰਾਜ ਨੇ ਦੱਸਿਆ ਲਬ ਕੁੱਤਾ, ਇਹ ਪ੍ਰਤੀਕ ਹੈ ਨਾ, ਲਾਲਚ ਦਾ ਪ੍ਰਤੀਕ ਮਹਾਰਾਜ ਨੇ ਕੁੱਤੇ ਦਾ ਲਿਆ ਹੈ ਜੀ। ਪਾਤਸ਼ਾਹ ਕਹਿੰਦੇ ਦੇਖੋ ਸਹੀ, ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਲਾਲਚ ਦੇ ਵਿੱਚ ਫਸਿਆ, ਫਿਰ ਦਸਾਂ ਦਿਸ਼ਾਵਾਂ ਦੇ ਵਿੱਚ ਦੌੜਦਾ। ਤੇ ਤੁਸੀਂ ਦੇਖੋ ਕੁੱਤਾ ਰੱਜਿਆ ਵੀ ਹੋਵੇ ਨਾ ਕਿਤੇ, ਉਹਨੂੰ ਰੋਟੀ ਸੁੱਟ ਦਈਏ ਕਿਸੇ ਹੋਰ ਕੁੱਤੇ ਨੂੰ, ਉਹਨੂੰ ਚੁੱਕਣ ਥੋੜ੍ਹੀ ਦੇਗਾ ਉਹ, ਉਹਨੂੰ ਵੱਢਣ ਤਾਈਂ ਜਾਏਗਾ ਵੀ ਇਹ ਤੇ ਮੇਰੀ ਹੋਈ ਹੈ ਜੀ। ਤੇ ਸੰਸਾਰ 'ਚ ਬਿਰਤੀ ਕਿੰਨੇ ਮਨੁੱਖਾਂ ਦੇ ਕੋਲ ਹੈਗੀ ਹੈ ਜੀ।
ਗਰ ਤਵ ਪ੍ਰੀਤ ਭਸਮ ਸੰਗ ਹੋਏ। ਹੁਣ ਗਧੇ ਨੂੰ ਕੋਈ ਨਵ੍ਹਾ ਲਵੇ, ਲਿਸ਼ਕਾ ਲਵੇ, ਸਭ ਕੁਝ ਕਰ ਲਵੇ, ਪਰ ਅਖੀਰ ਤੇ ਤੁਸੀਂ ਦੇਖਣਾ ਉਹ ਸੰਤੁਸ਼ਟ ਨਹੀਂ ਹੋਏਗਾ ਨਹਾ ਕੇ। ਜਦੋਂ ਸਵਾਹ ਚ ਆ ਕੇ ਲਿਟੇਗਾ ਨਾ, ਮਿੱਟੀ ਚ ਆ ਕੇ ਲਿਟੇਗਾ, ਉਦੋਂ ਖੁਸ਼ ਹੁੰਦਾ। ਤੇ ਇਸੇ ਤਰ੍ਹਾਂ ਕਿੰਨੇ ਬੰਦੇ ਨੇ, ਤੁਸੀਂ ਉਹਨਾਂ ਨੂੰ ਚੰਗੀ ਮੱਤ ਦੇ ਲਓ, ਚੰਗੀਆਂ ਗੱਲਾਂ ਕਰ ਲਓ, ਬਿਲਕੁਲ ਸੰਤੁਸ਼ਟ ਨਹੀਂ ਹੁੰਦੇਗੇ। ਪਰ ਜਦੋਂ ਉਹ ਬੁਰਿਆਈ ਚ ਆ ਕੇ ਲਿਟਦੇ ਆ ਨਾ, ਫਿਰ ਖੁਸ਼ ਹੁੰਦੇ ਆ। ਇਸੇ ਲਈ ਸਤਿਗੁਰੂ ਸਮਝਾ ਰਹੇ, ਕਹਿੰਦੇ ਜਦੋਂ ਆਪਾਂ ਪਰਮੇਸ਼ਰ ਨੂੰ ਦੇਖਦੇ ਆ ਨਾ, ਉਹ ਤੇ ਪਤਿਤਾਂ ਨੂੰ ਵੀ ਪੁਨੀਤ ਕਰ ਦਿੰਦਾ, ਪਵਿੱਤਰ ਕਰ ਦਿੰਦਾ। ਜਦੋਂ ਉਹ ਤਰਸ ਕਰਦਾ ਹੈ ਨਾ, ਤੇ ਫਿਰ ਉਹ ਡੁੱਬਦੀਆਂ ਹੋਈਆਂ ਬੇੜੀਆਂ ਨੂੰ ਵੀ ਤਾਰ ਦਿੰਦਾ ਹੈ ਜੀ। ਹਕੀਕਤ ਹੈ ਜੀ। ਨਾਲ ਹੀ ਕਹਿਣ ਲੱਗੇ ਦੀਨ ਬੰਧ ਹਰ। ਮਹਾਰਾਜ ਸਮਝਾ ਰਹੇ ਹੈ, ਕਹਿੰਦੇ ਉਹ ਗਰੀਬਾਂ ਦੀ ਪੱਤ ਰੱਖਣ ਵਾਲਾ ਹੈ ਜੀ, ਉਹਨਾਂ ਦਾ ਮਾਣ ਰੱਖਣ ਵਾਲਾ ਹੈ। ਤੇ ਕੰਗਾਲ ਲੋਕ ਇਕੱਲੇ ਧਨ ਕਰਕੇ ਨਹੀਂ ਹੁੰਦੇ, ਕਿ ਗੁਣਾਂ ਕਰਕੇ ਵੀ ਹੋ ਜਾਂਦੇ ਨੇ, ਗੁਣਾਂ ਕਰਕੇ ਵੀ ਹੋ ਜਾਂਦੇ ਨੇ। ਤੇ ਸਤਿਗੁਰੂ ਦੱਸ ਰਹੇ ਆ, ਜਦੋਂ ਪਰਮੇਸ਼ਰ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈਗਾ ਹੈ ਨਾ, ਤੇ ਫਿਰ ਉਹ ਪਤਿਤਾਂ ਦਾ ਵੀ ਉਧਾਰ ਕਰ ਦਿੰਦਾ ਹੈਗਾ ਹੈ। ਤੇ ਮਹਾਰਾਜ ਸਮਝਾ ਰਹੇ ਆ ਸਾਨੂੰ, ਸ਼ਰਨ ਤਾਹੇ ਤੁਮ ਆਵੋ, ਕਹਿੰਦੇ ਉਹਦੀ ਸ਼ਰਨ ਵਿੱਚ ਆ ਜਾ, ਪਰ ਸ਼ਰਤ ਇੱਕ ਹੈ, ਜੇ ਉਹਦੀ ਸ਼ਰਨ ਵਿੱਚ ਜਾਣਾ, ਫਿਰ ਮਾਇਆ ਦਾ ਤਿਆਗ ਕਰਨਾ ਪਏਗਾ, ਉਹਦੇ ਨਾਲੋਂ ਆਪਣਾ ਸੰਬੰਧ ਤੋੜਨਾ ਪਏਗਾ। ਜਿਵੇਂ ਆਪਾਂ ਦੇਖਦੇ ਹਾਂ ਨਾ, ਕਈ ਵਾਰੀ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾਂ ਕਿਤੇ ਹੋਰ ਜਾ ਕੇ ਸ਼ਰਨ ਲੈਂਦੇ ਆ, ਅਸਾਈਲਮ ਲੈਂਦੇ ਆ, ਤੇ ਉਹਦਾ ਮਤਲਬ ਹੁੰਦਾ, ਉਹਦੀਆਂ ਸ਼ਰਤਾਂ ਨੇ ਕਿ ਭਾਈ ਆਹ ਖਿੱਤੇ ਦੇ ਵਿੱਚ ਤੂੰ ਰਹਿ ਸਕਦਾ, ਆਹ ਚੀਜ਼ਾਂ ਤੂੰ ਕਰ ਸਕਦਾ, ਆਹ ਚੀਜ਼ਾਂ ਤੂੰ ਨਹੀਂ ਕਰ ਸਕਦਾ। ਉਹ ਬਿਲਕੁਲ ਸਪਸ਼ਟ ਕੀਤਾ ਹੁੰਦਾ ਹੈ ਜੀ ਹਰ ਪੱਖ ਤੋਂ। ਤੇ ਗੁਰੂ ਸਾਹਿਬ ਇਹੀਓ ਗੱਲ ਸਾਨੂੰ ਸਮਝਾ ਰਹੇ ਆ, ਜਦੋਂ ਵਾਹਿਗੁਰੂ ਦੀ ਸ਼ਰਨ ਲੈਣੀ, ਫਿਰ ਮਾਇਆ ਨਾਲ ਸੰਬੰਧ ਤੋੜਨਾ ਪੈਣਾ, ਉਸ ਸੁਭਾਅ ਨਾਲੋਂ ਸੰਬੰਧ ਤੋੜਨਾ ਪੈਣਾ, ਉਹਨਾਂ ਆਦਤਾਂ ਨਾਲੋਂ ਸੰਬੰਧ ਤੋੜਨਾ ਪੈਣਾ ਹੈ ਜੀ, ਉਹਦੀ ਸ਼ਰਨ ਵਿੱਚ ਜਾਣਾ ਪੈਣਾ। ਤੇ ਉਹ ਤਾਂ ਹੀ ਜਾ ਸਕਦੇ ਆ ਜੇ ਮਹਿਸੂਸ ਕਰਾਂਗੇ, ਹੱਬੇ ਸਾਬ ਕੁੜਾਵੇ ਡਿਠੇ ਤਉ ਪੱਲੇ ਤੈਂਡੇ ਲਾਗੇ। ਫੇਰ ਹੀ ਤੇ ਉਹਦਾ ਪੱਲਾ ਫੜਾਂਗੇ ਨਾ, ਜਦੋਂ ਵਾਕਈ ਇਹ ਚੀਜ਼ ਅੰਦਰ ਅਨੁਭਵ ਹੋਏਗੀ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ ਜਾਂ ਲਗ ਚਿੱਤ ਨਾ ਆਵਈ। ਮੇਰਾ ਤੇ ਹੈ ਹੀ ਕੋਈ ਨਹੀਂ ਗਾ, ਮੇਰਾ ਤੇ ਤੂੰ ਹੈ। ਹੁਣ ਮੈਂ ਤੇ ਤੇਰੇ ਸ਼ਰਨ ਵਿੱਚ ਆ ਗਿਆ ਜੀ, ਚੰਗਾ ਮਾੜਾ ਜਿਹੋ ਜਿਹਾ ਵੀ ਹੈ, ਮੈਂ ਤੇਰੀ ਸ਼ਰਨ ਫੜ ਲਈ ਹੈ ਜੀ। ਬਸ ਮੈਂ ਆ ਗਿਆ ਸੱਚੇ ਪਾਤਸ਼ਾਹ, ਹੁਣ ਤੂੰ ਕਿਰਪਾ ਕਰਨੀ ਹੈ।
ਮਹਾਰਾਜ ਸਮਝਾ ਰਹੇ ਆ, ਉਦਾਹਰਣ ਦਿੱਤੀ, ਗਜ ਕੋ ਤਰਾਸ ਮਿਟਿਓ ਜਿਹ ਸਿਮਰਤ ਤੁਮ ਕਾਹੇ ਬਿਸਰਾਵਉ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਕਿਉਂਕਿ ਬਹੁਤਾ ਸਮਾਂ ਜਿਹੜਾ ਪ੍ਰਚਾਰ ਕੀਤਾ ਹੈ, ਉਹ ਉਹਨਾਂ ਇਲਾਕਿਆਂ ਦੇ ਵਿੱਚ ਕੀਤਾ ਹੈ ਜਿੱਥੇ ਹਿੰਦੂ ਧਰਮ ਦਾ ਬਹੁਤ ਬੋਲਬਾਲਾ ਸੀ ਤੇ ਆਮ ਤੌਰ ਤੇ ਲੋਕਾਂ ਦੇ ਵਿੱਚ ਕਈ ਸਾਖੀਆਂ ਪ੍ਰਚਲਿਤ ਸੀਗੀਆਂ। ਉਹਨਾਂ ਵਿੱਚੋਂ ਇੱਕ ਸਾਖੀ ਜਿਹੜੀ ਭਾਗਵਤ ਦੇ ਵਿੱਚ ਆਉਂਦੀ ਹੈਗੀ ਆ ਵੀ ਕੋਈ ਹਾਥੀ ਜਿਹੜਾ ਪਾਣੀ ਪੀਣ ਦੇ ਲਈ ਗਿਆ ਤੇ ਉਹਨੂੰ ਚੀਤੇ ਨੇ ਪਕੜ ਲਿਆ ਸੀਗਾ ਜੀ। ਉਹਨੇ ਆਪਣੇ ਵੱਲੋਂ ਜ਼ੋਰ ਅਜ਼ਮਾਈ ਕੀਤੀ ਤੇ ਪਰ ਉਹ ਨਾ ਛੁੱਟ ਸਕਿਆ ਤੇ ਫਿਰ ਜਦੋਂ ਉਹਨੇ ਚੇਤੇ ਕੀਤਾ ਭਗਵਾਨ ਨੂੰ ਤੇ ਛੁੱਟ ਗਿਆ। ਹੁਣ ਲੋਕਾਂ 'ਚ ਇੱਕ ਪ੍ਰਚਲਿਤ ਹੈ, ਲੋਕਾਂ 'ਚ ਉਸ ਅਵਤਾਰ ਦਾ ਨਾਮ ਪ੍ਰਚਲਿਤ ਨਹੀਂ ਸੀ, ਪਰ ਇੰਨਾ ਜ਼ਰੂਰ ਸੀ ਕਿ ਉਹਨੇ ਰੱਬ ਨੂੰ ਚੇਤੇ ਕੀਤਾ, ਭਗਵਾਨ ਨੂੰ ਚੇਤੇ ਕੀਤਾ। ਹੁਣ ਜਿਹੜੀ ਸਾਖੀ ਲੋਕਾਂ ਦੇ ਵਿੱਚ ਪ੍ਰਚਲਿਤ ਹੋਵੇ ਨਾ, ਮਹਾਰਾਜ ਉਹਨੂੰ ਸਮਝਾਉਣ ਦੇ ਲਈ ਵਰਤ ਲੈਂਦੇ ਆ ਜੀ। ਇਹਦਾ ਮਤਲਬ ਇਹ ਨਹੀਂ ਵੀ ਮਹਾਰਾਜ ਉਹਨਾਂ ਚੀਜ਼ਾਂ ਦੇ ਉੱਤੇ ਕੋਈ ਆਪਣੇ ਵੱਲੋਂ ਕਹਿ ਰਹੇ ਵੀ ਸਹਿਮਤੀ ਅਸਹਿਮਤੀ ਪ੍ਰਗਟ ਕਰ ਰਹੇ, ਨਹੀਂ। ਉਹ ਜਿਹੜਾ ਲੋਕਾਂ 'ਚ ਪ੍ਰਸੰਗ ਚੱਲਦਾ ਹੈ ਨਾ, ਸੱਚੇ ਪਾਤਸ਼ਾਹ ਸਮਝਾ ਰਹੇ ਆ ਵੀ ਜੇ ਤੁਸੀਂ ਇਹ ਜਾਣਦੇ ਹੋ, ਸਾਖੀ ਸੁਣੀ ਆ ਵੀ ਜੇ ਰੱਬ ਹਾਥੀ ਨੂੰ ਬਚਾ ਸਕਦਾ ਹੈ ਅਰਦਾਸ ਕਰਨ ਦੇ ਉੱਤੇ, ਉਹਦਾ ਆਸਰਾ ਤੱਕਣ ਦੇ ਉੱਤੇ, ਆਪਣੇ ਹੱਥ ਪੈਰ ਮਾਰਨੇ ਬੰਦ ਕਰਨ ਦੇ ਉੱਤੇ, ਤੇ ਕੀ ਉਹ ਰੱਬ ਤੁਹਾਡੀ ਸਹਾਇਤਾ ਨਹੀਂ ਕਰੇਗਾ? ਭਰੋਸਾ ਤੇ ਰੱਖੋ ਨਾ ਉਹਦੇ ਉੱਤੇ। ਇੱਕ ਵਾਰੀ ਉਹਨੂੰ ਸਰੈਂਡਰ ਕਰਕੇ ਤੇ ਦੇਖੋ ਸਹੀ ਨਾ। ਆਪਣੀਆਂ ਚਲਾਕੀਆਂ ਚਤਰਾਈਆਂ ਸਾਰੀਆਂ ਛੱਡ ਦਿਓ, ਬਸ ਉਹਦੀ ਟੇਕ ਲੈ ਲਓ, ਵਾਹਿਗੁਰੂ ਤੁਸਾਂ ਕੱਢਣਾ ਹੈ ਜੀ। ਦਲਦਲ ਹੁੰਦੀ ਹੈ ਨਾ, ਉਹ ਜਦੋਂ ਧੱਸ ਜਾਈਏ, ਜਿੰਨੇ ਵੱਧ ਹੱਥ ਮਾਰਾਂਗੇ ਓਨਾ ਜ਼ਿਆਦਾ ਥੱਲੇ ਜਾਈਦਾ ਹੈ ਜੀ, ਓਨਾ ਜ਼ਿਆਦਾ ਥੱਲੇ ਜਾਈਦਾ ਹੈ। ਘੁੰਮਣ ਘੇਰੀ 'ਚ ਕਿਸ਼ਤੀ ਫਸ ਜਾਏ ਨਾ, ਜਿੰਨਾ ਵੱਧ ਚੱਪੂ ਮਾਰੀਏ ਓਨਾ ਵੱਧ ਉਲਝ ਜਾਈਦਾ ਹੈ ਜੀ। ਕਈ ਵਾਰੀ ਆਪਣੇ ਹੱਥੋਂ ਡੋਰ ਛੱਡਣੀ ਪੈਂਦੀ ਹੈ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸਤਿਗੁਰੂ ਇਹੀ ਉਹ ਗੱਲ ਸਾਨੂੰ ਸਮਝਾ ਰਹੇ ਆ। ਮਹਾਰਾਜ ਕਹਿੰਦੇ ਛੱਡ ਵਾਹਿਗੁਰੂ ਦੇ ਉੱਤੇ, ਤੂੰ ਕਾਹਤੋਂ ਉਹਨੂੰ ਵਿਸਾਰ ਰਿਹਾ ਹੈ? ਤੈਨੂੰ ਚੇਤੇ ਰਹਿਣਾ ਚਾਹੀਦਾ ਉਹ ਪਰਮੇਸ਼ਰ ਜਿਹੜਾ ਹਾਥੀ ਦੀ ਸਹਾਇਤਾ ਕਰ ਸਕਦਾ, ਉਹ ਤੇਰੀ ਵੀ ਸਹਾਇਤਾ ਕਰੇਗਾ ਜੀ। ਇੱਕ ਵਾਰੀ ਉਹਦਾ ਭਰੋਸਾ ਤੱਕ। ਹਾਂ, ਪਰ ਮਹਾਰਾਜ ਕਹਿੰਦੇ ਤੂੰ ਉਹਦਾ ਭਰੋਸਾ ਤੱਕਣਾ ਕਿਵੇਂ ਆ, ਤੂੰ ਉਹਨੂੰ ਚੇਤੇ ਕਿਵੇਂ ਕਰਨਾ, ਇਹ ਵੀ ਤੈਨੂੰ ਚੇਤੇ ਰੱਖਣਾ ਚਾਹੀਦਾ ਹੈ ਜੀ। ਤਜ ਅਭਿਮਾਨ ਮੋਹ ਮਾਇਆ ਫੁਨ, ਕਹਿੰਦੇ ਤੈਨੂੰ ਇੱਕ ਤੇ ਹਉਮੈ ਛੱਡਣੀ ਪਏਗੀ, ਈਗੋ ਛੱਡਣੀ ਪਏਗੀ। ਜੀਵਨ 'ਚ ਬਹੁਤ ਔਖਾ ਹੈ, ਮੇਰੇ ਲਈ ਵੀ ਕਹਿਣਾ ਬਹੁਤ ਸੌਖਾ ਹੈ, ਤੁਹਾਡੇ ਲਈ ਸੁਣ ਲੈਣਾ ਬਹੁਤ ਸੌਖਾ ਹੈ, ਪਰ ਸੱਚਮੁੱਚ ਈਗੋ ਛੱਡਣੀ ਬਹੁਤ ਔਖੀ ਹੈ ਜੀ। ਇਸੇ ਲਈ ਬਾਣੀ 'ਚ ਇਹਨੂੰ ਹਉਮੈ ਦੀਰਘ ਰੋਗ ਹੈ, ਇਹਨੂੰ ਸਭ ਤੋਂ ਵੱਡਾ ਭੈੜਾ ਰੋਗ ਮੰਨਿਆ ਗਿਆ ਹਉਮੈ। ਇਹ ਪੈਦਾ ਹੋ ਜਾਂਦੀ ਤੇ ਸਭ ਤੋਂ ਵੱਡੀ ਗੱਲ ਇਹ ਚੰਗਿਆਈਆਂ 'ਚੋਂ ਪੈਦਾ ਹੁੰਦੀ ਹੈ ਜੀ।
ਇਹ ਸਦਮਾਰਗ ਦੇ ਉੱਤੇ ਤੁਰਦਿਆਂ ਪੈਦਾ ਹੁੰਦੀ ਹੈ, ਸੇਵਾ ਕਰਦਿਆਂ ਪੈਦਾ ਹੋ ਜਾਏਗੀ, ਪਾਠ ਕਰਦਿਆਂ ਪੈਦਾ ਹੋ ਜਾਏਗੀ। ਬੰਦਾ ਆਪਣੇ ਆਪ ਨੂੰ ਦੂਸਰਿਆਂ ਦੇ ਨਾਲ ਮੁਲਾਂਕਣ ਕਰਕੇ ਦੇਖਣਾ ਸ਼ੁਰੂ ਕਰ ਦਿੰਦਾ, ਚਾਰ ਬੰਦਿਆਂ ਨੇ ਸਿਫਤ ਕਰ ਦਿੱਤੀ, ਵਡਿਆਈ ਦੇ ਦਿੱਤੀ ਆ, ਉਹਦੇ ਨਾਲ ਪੈਦਾ ਹੋ ਜਾਏਗੀ। ਮਹਾਰਾਜ ਕਹਿੰਦੇ ਤੈਨੂੰ ਹਉਮੈ ਛੱਡਣੀ ਪਏਗੀ, ਤੈਨੂੰ ਆਪਣੇ ਆਪ ਨੂੰ ਬਿਲਕੁਲ ਸਿਫਰ ਕਰਨਾ ਪਏਗਾ, ਤੈਨੂੰ ਮੰਨਣਾ ਪੈਣਾ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਵਾਹਿਗੁਰੂ ਮੇਰਾ ਤੇ ਹੈ ਹੀ ਕੁਛ ਨਹੀਂਗਾ, ਸਭ ਤੇਰਾ ਦਿੱਤਾ ਹੋਇਆ। ਆ ਸਦਬੁੱਧੀ ਵੀ ਤੂੰ ਦਿੱਤੀ ਹੈ, ਆ ਚੰਗੀਆਂ ਗੱਲਾਂ ਵੀ ਤੂੰ ਦਿੱਤੀਆਂ ਨੇ, ਆ ਨੇਕ ਮਾਰਗ ਵੀ ਤੂੰ ਦਿੱਤੇ ਆ, ਕਿਰਤ ਕਮਾਈਆਂ ਤੂੰ ਦਿੱਤੀਆਂ, ਸਭ ਕੁਝ ਤੇ ਤੇਰਾ, ਮੈਂ ਕਾਹਦਾ ਮਾਣ ਕਰਾਂ? ਮੈਂ ਕਿਸੇ ਚੀਜ਼ ਦਾ ਮਾਣ ਨਹੀਂ ਕਰ ਸਕਦਾ। ਰੰਗ ਰੂਪ ਨੈਣ ਨਕਸ਼ ਸਭ ਕੁਝ ਤੇਰਾ ਦਿੱਤਾ ਹੋਇਆ ਹੈ। ਜੇ ਪਰਿਵਾਰ ਸੋਹਣਾ ਹੈ ਤੇ ਇਹ ਵੀ ਤੇਰਾ ਹੀ ਦਿੱਤਾ ਹੋਇਆ ਹੈ, ਮੈਂ ਕਾਹਦਾ ਮਾਣ ਕਰਾਂ? ਜਿਹੜਾ ਹੋ ਸਭਨਾ ਕੀ ਰੇਣੁਕਾ ਹੈ ਨਾ, ਉਹ ਹੋਣਾ ਪੈਣਾ ਹੈ ਜੀ। ਆਪਣਾ ਆਪਾ ਖਤਮ ਕਰਨਾ ਪੈਣਾ। ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਛੈ ਜੀਵਣਾ। ਜਿਹਦੇ ਨਾਲ ਇਸ਼ਕ ਕੀਤਾ ਹੈ ਨਾ, ਉਹਦੇ ਸਾਹਮਣੇ ਖਤਮ ਹੋਣਾ ਪੈਣਾ, ਫਨਾ ਹੋਣਾ ਪੈਣਾ, ਆਪਣਾ ਆਪਾ ਮਾਰਨਾ ਪੈਣਾ ਹੈ ਜੀ। ਮੈਂ ਕੁਛ ਵੀ ਨਹੀਂ ਗਾ ਜੀ। ਮਹਾਰਾਜ ਕਹਿੰਦੇ ਮੋਹ ਮਾਇਆ ਨੂੰ ਛੱਡਣਾ ਪੈਣਾ, ਡਿਟੈਚ ਹੋਣਾ ਪੈਣਾ ਹੈ ਜੀ, ਬਹੁਤ ਜ਼ਰੂਰੀ ਹੈ ਜੀ। ਸੰਸਾਰ ਦੇ ਨਾਲੋਂ ਡਿਟੈਚ ਹੋਣਾ ਬਹੁਤ ਜ਼ਰੂਰੀ ਹੈ। ਰਹਿਣਾ ਹੈ, ਜ਼ਿੰਮੇਵਾਰੀਆਂ ਉੱਠਣੀਆਂ ਨੇ, ਪਰ ਅਟੈਚ ਨਹੀਂ ਹੋਣਾ ਗਾ। ਭਜਨ ਰਾਮ ਚਿਤ ਲਾਵੋ। ਤੇ ਨਾਲ ਇੱਕ ਗੱਲ ਹੋਰ ਸਮਝਾਈ ਹੈ, ਕਹਿੰਦੇ ਆਪਣੇ ਚਿੱਤ ਨੂੰ ਰੱਬ ਜੀ ਦੀ ਬੰਦਗੀ ਦੇ ਵਿੱਚ ਜੋੜ। ਐਸਾ ਨਹੀਂ ਹੋਣਾ ਚਾਹੀਦਾ ਗਾ ਵੀ ਇਕੱਲਾ ਮੁਖ ਜੁੜਿਆ ਹੋਇਆ, ਮੂੰਹ ਕਹਿ ਰਿਹਾ ਹੈ ਰਾਮ ਰਾਮ ਵਾਹਿਗੁਰੂ ਵਾਹਿਗੁਰੂ, ਪਰ ਚਿੱਤ ਕਿਤੇ ਹੋਰ ਤੁਰਿਆ ਫਿਰਦਾ ਹੈ ਜੀ। ਨਹੀਂ ਤੇ ਫਿਰ ਹਾਜ਼ਰ ਗੈਰ ਹਾਜ਼ਰ ਵਾਲੀ ਸਾਖੀ ਤੇ ਸਾਨੂੰ ਚੇਤੇ ਆ ਨਾ। ਇੱਕ ਬੰਨੇ ਉਹ ਸਿੱਖ ਸਨ ਜਿਹੜੇ ਰਾਤ ਨੂੰ ਤਮਾਸ਼ਾ ਦੇਖਣ ਦੇ ਵਾਸਤੇ ਗਏ, ਇੱਕ ਬੰਨੇ ਉਹ ਸਿੱਖ ਸਨ ਜਿਹੜੇ ਗੁਰੂ ਘਰ ਦੇ ਬਾਹਰ ਆਪਣੀ ਡਿਊਟੀ ਨਿਭਾ ਰਹੇ ਸਨ। ਜਿਹੜੇ ਡਿਊਟੀ ਨਿਭਾ ਰਹੇ ਸਨ ਗੁਰੂ ਘਰ ਦੇ ਬਾਹਰ, ਉਹਨਾਂ ਦਾ ਸਾਰਾ ਧਿਆਨ ਉਸ ਮੇਲੇ ਦੇ ਵਿੱਚ ਸੀ, ਤਮਾਸ਼ੇ ਦੇ ਵਿੱਚ ਸੀ, ਤੇ ਉਹ ਤਮਾਸ਼ਾ ਦੇਖਣ ਗਏ, ਉਹਨਾਂ ਦਾ ਧਿਆਨ ਗੁਰੂ ਵੱਲ ਸੀ। ਉਹ ਮੇਲੇ 'ਚ ਬੈਠੇ ਵੀ ਮੇਲੇ ਵਿੱਚ ਨਹੀਂ ਸੀਗੇ ਜੇ, ਉਹਨੂੰ ਲੱਗਦਾ ਸੀ ਸਤਿਗੁਰੂ ਜਾਣਦੇ ਆ ਅਸੀਂ ਕਿੱਥੇ ਬੈਠੇ ਹੋਏ ਹਾਂ। ਅਗਲੇ ਦਿਨ ਮਹਾਰਾਜ ਨੇ ਕਹਿ ਦਿੱਤਾ, ਹਾਜ਼ਰ ਗੈਰ ਹਾਜ਼ਰ, ਗੈਰ ਹਾਜ਼ਰ ਹਾਜ਼ਰ ਹੈ ਜੀ। ਬਸ ਗੱਲ ਇੰਨੀ ਹੈ, ਸਾਡੀ ਸੁਰਤ ਕਿੱਥੇ ਹੈ ਜੀ। ਪਾਤਸ਼ਾਹ ਤੇ ਰੋਜ਼ ਸਮਝਾ ਰਹੇ ਆ ਸਾਨੂੰ, ਜਦੋਂ ਤੂੰ ਗੁਰਬਾਣੀ ਦੇ ਕੋਲ ਆ ਜਾਣਾ ਨਾ, ਤੈਨੂੰ ਚੇਤਾ ਰੱਖਣਾ ਚਾਹੀਦਾ, ਤਿੱਥੈ ਘੜੀਐ ਸੁਰਤ ਮਤ। ਉੱਥੇ ਆਪਣੀ ਸੁਰਤ ਨੂੰ ਵੀ ਖੜਨਾ, ਉੱਥੇ ਆਪਣੀ ਮੱਤ ਨੂੰ ਵੀ ਖੜਨਾ, ਉੱਥੇ ਆਪਣੇ ਮਨ ਨੂੰ ਵੀ ਖੜਨਾ, ਉੱਥੇ ਆਪਣੀ ਬੁੱਧ ਨੂੰ ਵੀ ਖੜਨਾ।
ਦੈਵੀ ਗੁਣਾਂ ਵਾਲੀ ਬਣਾਉਣਾ ਇਹਨਾਂ ਨੂੰ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਉਸ ਜਗ੍ਹਾ ਦੇ ਉੱਤੇ। ਕਿਸ ਜਗ੍ਹਾ ਦੇ ਉੱਤੇ? ਸ਼ਬਦ ਦੇ ਕੋਲ, ਗੁਰੂ ਦੇ ਕੋਲ, ਸਤਸੰਗਤ ਦੇ ਅੰਦਰ। ਸੋ ਮਹਾਰਾਜ ਕਹਿੰਦੇ ਭਜਨ ਰਾਮ ਚਿਤ ਲਾਓ, ਆਪਣੇ ਚਿੱਤ ਨੂੰ ਜੋੜ, ਆਪਣੇ ਮਨ ਨੂੰ ਜੋੜ, ਆਪਣੇ ਹਿਰਦੇ ਨੂੰ ਜੋੜ, ਆਪਣੀ ਸੁਰਤ ਨੂੰ ਜੋੜ। ਨਹੀਂ ਜੁੜ ਰਹੀ ਨਾ, ਅਰਦਾਸ ਕਰੋ, ਸੱਚੇ ਪਾਤਸ਼ਾਹ ਤਰਸ ਕਰ ਜੇ, ਇਹ ਮਨ ਨਹੀਂ ਟਿਕ ਰਿਹਾ, ਇਹ ਚਿੱਤ ਨਹੀਂ ਟਿਕ ਰਿਹਾ। ਨਾਨਕ ਕਹਤ ਮੁਕਤ ਪੰਥ ਗੁਰਮੁਖ ਹੋਏ ਤੁਮ ਪਾਵੋ। ਮਹਾਰਾਜ ਕਹਿੰਦੇ ਭਾਈ ਸਪਸ਼ਟ ਜਿਹੀ ਗੱਲ ਹੈ, ਇਹੀਓ ਮੁਕਤੀ ਦਾ ਮਾਰਗ ਹੈ ਜੀ, ਇਹੀਓ ਹੀ ਮੁਕਤੀ ਦਾ ਮਾਰਗ ਹੈ, ਹੋਰ ਕੋਈ ਨਹੀਂ ਗਾ ਜੀ। ਅਸੀਂ ਮੁਕਤ ਹੋਣਾ ਵਿਸ਼ੇ ਵਿਕਾਰਾਂ ਦੇ ਵਿੱਚੋਂ, ਔਗਣਾਂ ਦੇ ਵਿੱਚੋਂ, ਬੁਰਿਆਈਆਂ ਦੇ ਵਿੱਚੋਂ ਅਸੀਂ ਜਕੜੇ ਹੋਏ ਹਾਂ ਜੀ। ਇਸ ਲਈ ਤੇ ਬੰਦਾ ਕਹਿ ਰਿਹਾ ਨਾ, ਮੇਰਾ ਮੇਰੇ ਗੁੱਸੇ ਤੇ ਕਾਬੂ ਨਹੀਂ ਗਾ, ਗੁਲਾਮ ਹੋ ਗਿਆ ਉਹਦਾ। ਬੰਦੇ ਲਾਲਚ ਦੇ ਗੁਲਾਮ ਹੋ ਗਏ ਆ, ਆਪਣੇ ਕਰੀਬੀ ਰਿਸ਼ਤਿਆਂ ਦੀ ਵੀ ਪਰਵਾਹ ਨਹੀਂ ਜੇ ਕਰਦੇ, ਠੱਗੀ ਮਾਰਨ ਲੱਗਿਆ, ਬੇਈਮਾਨੀ ਕਰਨ ਲੱਗਿਆ ਜੀ। ਬੰਦੇ ਮੋਹ 'ਚ ਇੰਨੇ ਜ਼ਿਆਦੇ ਉਲਝ ਜਾਂਦੇ ਆ ਜੀ, ਇੰਨੇ ਜ਼ਿਆਦੇ ਉਲਝ ਜਾਂਦੇ ਆ ਕਿ ਉਹ ਇਖਲਾਕੀ ਤਲ ਉੱਤੇ ਥੱਲੇ ਡਿੱਗ ਪੈਂਦੇ ਆ। ਇਸ ਲਈ ਤੇ ਸਤਿਗੁਰੂ ਸਮਝਾ ਰਹੇ ਆ, ਕਹਿਣ ਲੱਗੇ ਇਹ ਜੰਜੀਰਾਂ ਨੇ ਜਿਨ੍ਹਾਂ ਵਿੱਚ ਤੂੰ ਜਕੜਿਆ ਹੋਇਆ ਹੈ, ਇਹਦੇ ਵਿੱਚੋਂ ਕੇਵਲ ਗੁਰੂ ਤੈਨੂੰ ਮੁਕਤ ਕਰ ਸਕਦਾ ਹੈ ਜੀ। ਇਸ ਲਈ ਤੇ ਦੱਸਿਆ, ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਜੋ ਬੰਦਾ ਜਿਉਂਦੇ ਜੀ ਮੁਕਤ ਹੋ ਜਾਏਗਾ ਨਾ, ਉਹ ਫਿਰ ਮਰਨ ਤੋਂ ਬਾਅਦ ਵੀ ਮੁਕਤ ਹੋਏਗਾ। ਜਿਉਂਦੇ ਜੀ ਮੁਕਤ ਹੋਣਾ ਪੈਣਾ ਹੈ, ਇਹ ਸਭ ਤੋਂ ਜ਼ਰੂਰੀ ਚੀਜ਼ ਹੈ। ਫਿਰ ਮਰਨ ਤੋਂ ਬਾਅਦ ਵੀ ਮੁਕਤ ਹੈਗਾ ਹੈ। ਮਸਲਾ ਆਪਣੇ ਜੀਵਨ ਨੂੰ ਸਾਹਮਣੇ ਰੱਖਣ ਦਾ, ਮੈਂ ਕਾਹਦੇ 'ਚ ਫਸਿਆ ਹੋਇਆ। ਮਹਾਰਾਜ ਕਹਿੰਦੇ ਇਹ ਮੁਕਤੀ ਦਾ ਮਾਰਗ ਹੈਗਾ ਕਿਹੜਾ? ਸਾਧੋ ਗੋਬਿੰਦ ਗੁਣ ਗਾਵੋ। ਪਰਿਪੂਰਨ ਪਰਮਾਤਮਾ ਦੇ ਜਿਹੜੇ ਗੁਣ ਨੇ ਨਾ, ਉਹ ਗਾਉਣੇ ਪੈਣੇ ਆ। ਮਹਾਰਾਜ ਨੇ ਦੱਸਿਆ ਸਾਧੋ ਗੋਬਿੰਦ ਕੇ ਗੁਣ ਗਾਵੋ। ਬਸ ਇਹ ਰੱਬ ਜੀ ਦੇ ਗੁਣ ਹੈ ਨਾ ਜਿਹੜੇ, ਇਹਨਾਂ ਨੂੰ ਗਾਓ ਭਾਈ। ਇਹ ਅੱਠੇ ਪਹਿਰ ਗਾਉਣੇ ਪੈਣਗੇ। ਇਹਦੇ ਲਈ ਅਸੀਂ ਕੋਈ ਪਾਰਟਿਕੂਲਰ ਇਹ ਨਹੀਂ ਕਹਿ ਸਕਦੇ ਬਸ ਇੰਨਾ ਕੁ ਟਾਈਮ ਗਾ ਲੈਣੇ ਆ ਜੀ ਬਹੁਤ ਹੈ, ਨਹੀਂ, ਬਿਲਕੁਲ ਨਹੀਂ ਗਾ ਜੀ। ਪਾਠ ਰਸਨਾ ਨਾਲ ਚਾਹੇ 1 ਘੰਟਾ ਹੋਇਆ, ਪਰ ਬਾਕੀ 23 ਘੰਟੇ ਉਸ ਪਾਠ ਦੀ ਸੰਭਾਲ ਕਰਕੇ ਰੱਖਣੀ ਪਏਗੀ। ਇਹ ਜ਼ਿੰਮੇਵਾਰੀ ਬਣ ਜਾਂਦੀ ਹੈ। ਇਹਦੇ 'ਚ ਸਾਡੀ ਸਹਾਇਤਾ ਸਤਿਗੁਰੂ ਹੀ ਕਰ ਸਕਦਾ ਹੈਗਾ। ਮਹਾਰਾਜ ਕਿਰਪਾ ਕਰਨ, ਅਸੀਂ ਮਨ ਬਚ ਕਰਮ ਕਰਕੇ ਰੱਬੀ ਗੁਣ ਗਾਉਣ ਲਈ ਤਿਆਰ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।